ਮਨ ਦਾ ਲੇਖਾ ਏ, ਮਨ ਧਿਆਨ ਰੂਪ ਏ, ਸੁਰਤ ਰੂਪ ਏ। ਮਨ ਪੰਜਾਂ ਦੇ ਨਾਲ ਜੁੜ ਕੇ ਗਾਂਹ ਚੱਲ ਪੈਂਦਾ ਹੈ। ਇਹਨੂੰ ਰੋਕੋ, ਇਹ ਕਿਵੇਂ ਰੁਕੇਗਾ? ਤੇ ਜੇ ਤੁਸੀਂ ਮਨ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਗਏ, ਸੁਰਤੀ ਨੂੰ ਫੁਰਨਿਆਂ ਵਿੱਚ ਨਹੀਂ ਜਾਣ ਦਿੰਦੇ, ਤੁਸੀਂ ਓਨਾ ਕੁ ਜਾਣ ਦਿੰਦੇ ਹੋ ਜਿੰਨੀ ਕੁ ਲੋੜ ਆ, ਤੇ ਤੁਸੀਂ ਫਿਰ ਤੁਹਾਡਾ ਖੇਡ ਬਣ ਗਈ, ਫਿਰ ਤੁਸੀਂ ਧਰਮੀ ਹੋ ਗਏ। ਕਿਉਂ? ਧਰਮੀ ਕੌਣ ਹੁੰਦਾ? ਖਾਲਸਾ ਕੌਣ ਹੁੰਦਾ? ਧਰਮੀ ਕੌਣ ਹੁੰਦਾ? ਜਿਹਦੇ ਵਿੱਚ ਗੁਰੂ ਵਾਲੇ ਗੁਣ ਹੋਣ, ਉਹ ਧਰਮੀ ਹੁੰਦਾ। ਗੁਰੂ ਕੌਣ ਹੁੰਦਾ? ਸਰਵੋੱਚ ਹੁੰਦਾ, ਜਿਹੜਾ ਛਲ ਨਹੀਂ ਕਰਦਾ, ਕਪਟ ਨਹੀਂ ਕਰਦਾ, ਕਾਮ ਦੇ ਵਿਚਾਰਾਂ ਦੇ ਵਿੱਚ ਨਹੀਂ ਪੈਂਦਾ, ਕ੍ਰੋਧ ਨਹੀਂ ਕਰਦਾ, ਨਿੰਦਿਆ ਚੁਗਲੀ ਨਹੀਂ ਕਰਦਾ। ਗੁਰੂ ਦੀ ਮਿਸਾਲ ਕਿਉਂ ਦਿੱਤੀ ਹੈ ਵੀ ਚਾਹੇ ਕੋਈ ਜਿੰਨਾ ਮਾੜੇ ਤੋਂ ਮਾੜਾ, ਚੰਗੇ ਤੋਂ ਚੰਗਾ ਹੈ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਪਰਮੇਸ਼ਰ ਸਾਰਿਆਂ ਨੂੰ ਬਰਾਬਰ ਪਾਲਦਾ। ਨਿੰਦਿਆ ਚੁਗਲੀ ਤੁਸੀਂ ਕਰਦੇ ਹੋ, ਪਰ ਤੁਹਾਡੀ ਨਿੰਦਿਆ ਚੁਗਲੀ ਦਾ ਪ੍ਰਭਾਵ ਰੱਬ ਉੱਪਰ ਨਹੀਂ ਜਾਂਦਾ। ਉਹ ਜਿਹੇ ਜਿਹਾ ਵੀ ਉਹ ਸਾਰਿਆਂ ਅਕਿਰਤ ਕਣਾਂ ਨੂੰ ਪਾਲਦਾ ਭਾਈ, ਉਹ ਕਿਰਤ ਕਣਾਂ ਨੂੰ ਵੀ ਪਾਲਦਾ।